ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅੰਮ੍ਰਿਤਸਰ ਦੇ ਗੁਰਦੁਆਰਾ ਸਾਹਿਬ ਸ਼੍ਰੀ ਛੇਹਰਟਾ ਸਾਹਿਬ ਵਿਖੇ ਮੌਜੂਦ ਹਾਂ। ਪੰਜਵੀਂ ਅਤੇ ਛੇਵੀਂ ਪਾਤਸ਼ਾਹੀ ਗੁਰੂ ਸਾਹਿਬ ਦੇ ਇੱਥੇ ਚਰਨ ਛੋਹ ਪ੍ਰਾਪਤ ਹੈਗੇ ਨੇ। ਸੋ ਅੱਜ ਦਾ ਇਹ ਇਤਿਹਾਸ ਗੁਰਦੁਆਰਾ ਛੇਹਰਟਾ ਸਾਹਿਬ ਨੂੰ ਲੈ ਕੇ ਰਹੇਗਾ। ਸਾਡੇ ਨਾਲ ਇੱਥੇ ਗ੍ਰੰਥੀ ਸਿੰਘ ਮੌਜੂਦ ਆ, ਗੱਲਬਾਤ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਬਾਬਾ ਜੀ ਤੁਹਾਡਾ?
ਦਾਸ ਦਾ ਨਾਮ ਬਲਬੀਰ ਸਿੰਘ ਜੀ।
ਬਾਬਾ ਜੀ, ਦੱਸਿਆ ਜਾਂਦਾ ਕਿ ਕਾਫੀ ਪੁਰਾਣਾ ਇਤਿਹਾਸ ਜੁੜਿਆ ਇਸ ਗੁਰਦੁਆਰਾ ਸਾਹਿਬ ਨਾਲ। ਪੰਜਵੀਂ ਅਤੇ ਛੇਵੀਂ ਪਾਤਸ਼ਾਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਨਾਲ ਇਤਿਹਾਸ ਜੁੜਿਆ ਹੋਇਆ। ਸੋ ਇਤਿਹਾਸ ਜਾਣੂ ਕਰਵਾਵਾਂਗੇ ਸੰਗਤਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸੰਗਤ ਜੀ, ਆਪ ਜਿਸ ਪਾਵਨ ਸਥਾਨ ਦੇ ਦਰਸ਼ਨ ਦੀਦਾਰੇ ਕਰ ਰਹੇ ਹੋ, ਇਸ ਸਥਾਨ ਦਾ ਨਾਮ ਗੁਰਦੁਆਰਾ ਸ਼੍ਰੀ ਛੇਹਰਟਾ ਸਾਹਿਬ ਹੈ। ਇਹ ਪਾਵਨ ਸਥਾਨ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਅਤੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਛੇਵੇਂ ਪਾਤਸ਼ਾਹ, ਤਿੰਨਾਂ ਦੀ ਚਰਨ ਛੋਹ ਪ੍ਰਾਪਤ ਹੈ ਅਤੇ ਅਨੇਕ ਹੋਰ ਗੁਰਸਿੱਖਾਂ ਜਿਵੇਂ ਬਾਬਾ ਬੁੱਢਾ ਜੀ, ਭਾਈ ਸ਼ਾਲੋ ਜੀ, ਅਨੇਕਾਂ ਗੁਰਸਿੱਖਾਂ ਦੀ ਚਰਨ ਛੋਹ ਪ੍ਰਾਪਤ ਇਹ ਮਹਾਨ ਸਥਾਨ ਹੈ। ਇਤਿਹਾਸਕਾਰ ਇਹਦੇ ਬਾਰੇ ਦੱਸਦੇ ਨੇ ਕਿ ਜਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਨਹੀਂ ਸੀ ਹੋਇਆ, ਇੱਥੋਂ ਥੋੜ੍ਹੀ ਦੂਰ ਲਗਭਗ ਪੌਣਾ ਕੁ ਕਿਲੋਮੀਟਰ ਤੇ ਗੁਰਦੁਆਰਾ ਜਨਮ ਸਥਾਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਜਿੱਥੇ ਉਹਨਾਂ ਦਾ ਜਨਮ ਹੋਇਆ, ਗੁਰੂ ਕੀ ਵਡਾਲੀ ਹੈ। ਮਹਾਰਾਜ ਦਾ ਜਨਮ ਨਹੀਂ ਸੀ ਹੋਇਆ ਤੇ ਗੁਰੂ ਕੀ ਵਡਾਲੀ ਵਿਖੇ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨਿਵਾਸ ਕਰਦੇ ਸਨ। ਤੇ ਇੱਥੇ ਦੱਸਦੇ ਨੇ ਕਿ ਦੀਵਾਨ ਸਜੇ ਹੋਏ ਨੇ, ਦੀਵਾਨ ਸਜੇ ਨੇ, ਸਤਿਗੁਰਾਂ ਦਾ ਜਨਮ ਹੋਇਆ ਹੈ। ਤੇ ਆ ਕੇ ਸਿੱਖਾਂ ਨੇ ਸਤਿਗੁਰਾਂ ਨੂੰ ਦੱਸਿਆ ਕੀਤਾ, ਸਤਿਗੁਰੂ ਜੀ, ਆਪ ਜੀ ਦੇ ਗ੍ਰਹਿ ਵਿਖੇ ਬੇਟੇ ਨੇ ਜਨਮ ਲਿਆ ਹੈ। ਸਤਿਗੁਰਾਂ ਨੇ ਬਹੁਤ ਖੁਸ਼ੀ ਕਰਨੀ ਕੀਤੀ, ਸਮੂਹ ਸੰਗਤਾਂ ਨੇ ਬਹੁਤ ਖੁਸ਼ੀ ਕੀਤੀ। ਤਾਂ ਸੰਗਤ ਕਹਿਣ ਲੱਗੀ, ਸਤਿਗੁਰੂ ਜੀ, ਤੁਹਾਡੇ ਘਰ ਸਪੁੱਤਰ ਨੇ ਜਨਮ ਲਿਆ, ਅਸੀਂ ਆਪ ਜੀ ਪਾਸੋਂ ਵਧਾਈ ਲੈਣੀ ਹੈ। ਵਧਾਈਆਂ ਦਿੰਦੇ ਨੇ। ਸਤਿਗੁਰ ਕਹਿੰਦੇ, ਹਾਂਜੀ ਸੰਗਤ ਜੀ ਜ਼ਰੂਰ। ਤਾਂ ਕਹਿਣ ਲੱਗੇ, ਮਹਾਰਾਜ, ਸਾਨੂੰ ਪਾਣੀ ਦੀ ਬੜੀ ਔਕੜ ਹੈ, ਸਾਨੂੰ ਪਾਣੀ ਲੈਣ ਲਈ ਬੜੀ ਬੜੀ ਦੂਰ ਜਾਣਾ ਪੈਂਦਾ, ਗਰਮੀਆਂ ਦੀ ਰੁੱਤ ਦੇ ਪਿੱਛੇ ਬੱਚਿਆਂ ਨੂੰ, ਜਨਾਨੀਆਂ ਨੂੰ ਛੱਡਣਾ ਪੈਂਦਾ, ਬਹੁਤ ਔਖੇ ਹੁੰਦੇ ਹਾਂ। ਕਿਰਪਾ ਕਰੋ, ਸਾਡੇ ਇਸ ਮਸਲੇ ਦਾ ਹੱਲ ਕਰ ਦਿਓ, ਸਾਡੀ ਪਾਣੀ ਦੀ ਜੋ ਕਿੱਲਤ ਹੈ ਇਸ ਨੂੰ ਦੂਰ ਕਰ ਦਿਓ। ਤਾਂ ਸਤਿਗੁਰਾਂ ਨੇ ਨਗਰ ਵਾਸੀਆਂ ਦੀ ਪੁਕਾਰ ਤੇ ਇੱਥੇ ਫਿਰ ਇੱਕ ਖੂਹ ਬਣਵਾਇਆ ਅਤੇ ਛੇ ਹੱਟ ਮਾਲਾ, ਭਾਵ ਖੂਹ ਵਿੱਚ ਛੇ ਮਾਲਾਂ ਚਲਵਾਈਆਂ, ਜਿਸ ਦਾ ਨਾਮ ਛੇਹਰਟਾ ਸਾਹਿਬ ਪ੍ਰਸਿੱਧ ਹੋਇਆ। ਇਸ ਤੋਂ ਥੋੜ੍ਹੀ ਦੂਰ ਗੁਰਦੁਆਰਾ ਜਨਮ ਸਥਾਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ, ਜੋ ਕਿ ਗੁਰੂ ਕੀ ਵਡਾਲੀ ਵਿਖੇ ਸਥਿਤ ਹੈ। ਆਪ ਸੰਗਤ ਜੀ ਉੱਥੇ ਵੀ ਜਾ ਕੇ ਉਹਨਾਂ ਦੇ ਦਰਸ਼ਨ, ਪਾਵਨ ਸਥਾਨ ਦੇ ਦਰਸ਼ਨ ਕਰੋ। ਇੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਚਰਨ ਛੋਹ ਪ੍ਰਾਪਤ ਹੈ ਗੁਰਦੁਆਰਾ ਸ਼੍ਰੀ ਛੇਹਰਟਾ ਸਾਹਿਬ। ਇੱਥੇ ਵੀ ਸੰਗਤਾਂ ਆਉਂਦੀਆਂ ਨੇ। ਇੱਥੇ ਬਹੁਤ ਭਾਰੀ ਮੇਲਾ ਹਰ ਮਹੀਨੇ ਪੰਚਮੀ ਦੇ ਦਿਹਾੜੇ 'ਤੇ ਲੱਗਦਾ ਹੈ। ਜਿਨ੍ਹਾਂ ਬੀਬੀਆਂ ਦੇ ਗ੍ਰਹਿ ਵਿਖੇ ਬੱਚੇ ਦੀ ਦਾਤ ਨਹੀਂ ਹੁੰਦੀ, ਗੁਰੂ ਸਾਹਿਬ ਦਾ ਵਰ ਸੀ, ਕਿ ਪੁੱਤਰ ਹੇਤ ਨਾਰੀ ਜੋਊ, ਪੁੱਤਰ ਹੇਤ ਨਾਰੀ ਜੋਊ ਮਾਸ ਮਾਸ ਇਹਾਂ ਨਹਾਏ, ਏਕ ਬਰਸ ਮੈਂ ਸੁਤ ਲਹਿ ਸ੍ਰੀ ਗੁਰੂ ਅਸ ਫਰਮਾਏ। ਭਾਵ ਕਿ ਜਿਸ ਨਾਰੀ ਦੇ ਘਰ ਸਪੁੱਤਰ ਨਹੀਂ ਹੈ, ਉਹ ਇੱਥੇ ਸਰਧਾ ਭਾਵਨਾ ਦੇ ਨਾਲ ਆ ਕੇ ਹਰ ਮਹੀਨੇ ਇਸ਼ਨਾਨ ਕਰੇ ਪੰਚਮੀ ਦੇ ਦਿਹਾੜੇ ਤੇ, ਤਾਂ ਉਸ ਨੂੰ ਜ਼ਰੂਰ ਪੁੱਤਰ ਦੀ ਦਾਤ ਪ੍ਰਾਪਤ ਹੋਵੇਗੀ। ਗੁਰਦੁਆਰਾ ਬਿਲਾਸ ਪਾਤਸ਼ਾਹੀ ਛੇਵੀਂ ਵਿੱਚ ਇਸ ਦਾ ਵਰਣਨ ਹੈ। ਸੋ ਇਹ ਉਹ ਮਹਾਨ ਪਵਿੱਤਰ ਸਥਾਨ ਹੈ ਜਿੱਥੇ ਆਪ ਸੰਗਤਾਂ ਦਰਸ਼ਨ ਕਰ ਰਹੇ ਹੋ। ਸੋ ਆਪ ਨੂੰ ਜੋ ਮੌਕਾ ਲੱਗੇ ਜਾਂ ਜ਼ਰੂਰ ਇਸ ਪਾਵਨ ਸਥਾਨ ਤੇ ਸੰਗਤ ਜੀ ਦਰਸ਼ਨ ਕਰਨ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਦੱਸ ਦਈਏ ਕਿ ਇਹ ਗੁਰਦੁਆਰਾ ਸਾਹਿਬ ਪੰਜਵੀਂ ਅਤੇ ਛੇਵੀਂ ਪਾਤਸ਼ਾਹੀ ਜੀ ਦੇ ਚਰਨ ਛੋਹ ਪ੍ਰਾਪਤ ਹੈਗੇ ਨੇ, ਜਿਸ ਜਗ੍ਹਾ ਤੇ ਇੱਕ ਖੂਹ ਵੀ ਹੈਗਾ ਆ। ਦੱਸਿਆ ਜਾਂਦਾ ਹੈ ਕਿ ਜਦੋਂ ਇਸ ਜਗ੍ਹਾ ਤੇ ਆਬਾਦੀ ਨਹੀਂ ਸੀ, ਲਾਗੇ ਛਾਗੇ ਖੇਤ ਹੁੰਦੇ ਸੀਗੇ ਤੇ ਲੋਕਾਂ ਦੇ ਜਿਹੜੇ ਖੇਤ ਆ ਉਹ ਪਾਣੀ ਨਾ ਹੋਣ ਕਰਕੇ ਸੁੱਕੇ ਪੈ ਜਾਂਦੇ ਸੀਗੇ। ਤਾਂ ਜਦੋਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੂੰ ਦੱਸਿਆ ਤਾਂ ਉਹਨਾਂ ਨੇ ਇਸ ਜਗ੍ਹਾ ਤੇ ਇੱਕ ਖੂਹ ਦੀ ਉਸਾਰੀ ਕੀਤੀ। ਤਾਂ ਇਸ ਦੇ ਵਿੱਚ 6 ਹੱਟਾਂ ਲਗਾਈਆਂ, ਜਿਹੜੀਆਂ 6 ਮਾਲਾ ਘੁੰਮਦੀਆਂ ਸੀਗੀਆਂ, ਉਹ 6 ਹੱਟਾਂ ਉਹਨੂੰ ਕਹਿੰਦੇ ਆ। ਤੇ ਲਾਗੇ ਛਾਗੇ ਦੇ ਇਸ ਜਗ੍ਹਾ ਤੋਂ ਜਿੰਨਾ ਵੀ ਪਾਣੀ ਜਾਂਦਾ ਸੀਗਾ, ਜਿਹੜੇ ਜਿਹੜੇ ਵੀ ਇਲਾਕੇ ਦੇ ਵਿੱਚ ਪਾਣੀ ਜਾਂਦਾ ਸੀ, ਉਹ ਸਾਰੇ ਦਾ ਨਾਮ ਛੇਹਰਟਾ ਪੈ ਗਿਆ। ਸੋ ਇਹ ਛੇਹਰਟਾ ਇਲਾਕਾ ਇਹ ਛੇਹਰਟਾ ਗੁਰਦੁਆਰਾ ਸਾਹਿਬ ਤੋਂ ਮੌਜੂਦ ਹੈਗਾ। ਸੋ ਇਹ ਪੰਜਵੀਂ ਛੇਵੀਂ ਪਾਤਸ਼ਾਹੀ ਦੇ ਚਰਨ ਛੋਹ ਪ੍ਰਾਪਤ ਨੇ ਇਸ ਜਗ੍ਹਾ ਤੇ। ਜ਼ਰੂਰ ਆ ਕੇ ਸੰਗਤਾਂ ਜਦੋਂ ਵੀ ਆਉਂਦੀਆਂ ਨੇ, ਚਾਹੇ ਸ਼੍ਰੀ ਹਰਿਮੰਦਰ ਸਾਹਿਬ ਦਰਸ਼ਨ ਦੀਦਾਰੇ ਕਰਨ ਆਓ ਜਾਂ ਚਾਹੇ ਗੁਰਦੁਆਰਾ ਸ਼ਹੀਦਾਂ ਸਾਹਿਬ ਦਰਸ਼ਨ ਕਰਨ ਆਓ, ਤਾਂ ਇਸ ਜਗ੍ਹਾ ਤੇ ਆ ਕੇ ਵੀ ਤੁਸੀਂ ਦਰਸ਼ਨ ਦੀਦਾਰੇ ਕਰ ਸਕਦੇ ਹੋ। ਮੈਨੂੰ ਦਿਓ ਇਜਾਜ਼ਤ, Living India News ਦੇ ਨਾਲ ਮੈਂ ਸਿਮਰਦੀਪ ਸਿੰਘ, ਅੰਮ੍ਰਿਤਸਰ।